ਕਿੱਦਾਂ ਭਲਵਾਨ, ਠੀਕ ਠਾਕ ਜੇ? ਚੰਦ, ਤੈਨੂੰ ਫੋਨ ਲਾਉਣ ਦੇ ਚੁੱਕਿਆ ਨਹੀਂ ਆ। ਹਾਂ ਚੰਦ, ਤੈਨੂੰ ਫੋਨ ਲਾਉਣ ਦਾ ਚੁੱਕਿਆ ਨਹੀਂ।
ਹਾਂਜੀ। ਫੋਨ ਮੇਰਾ ਸਾਜੀ ਘਰੇ, ਤੁਹਾਨੂੰ ਦੁਪਹਿਰੇ ਲਾਇਆ ਸੀ।
ਹਾਂ,
ਤੁਹਾਨੂੰ ਦੁਪਹਿਰੇ ਲਾਇਆ, ਚੁੱਕਿਆ ਨਹੀਂ ਤੁਸੀਂ।
ਤੇ ਮੁੜ ਕੇ ਤੂੰ ਨਹੀਂ ਚੁੱਕਿਆ ਹੋਣਾ, ਤੂੰ ਗੁੱਸਾ ਹੀ ਕਰ ਗਿਆ।
ਨਹੀਂ, ਮੈਂ ਚਾਰ ਕੁ ਵਜੇ, ਚਾਰ ਵਜੇ ਪਹਿਲਾਂ ਇੱਥੇ ਆ ਗਏ ਸੀ ਤੇ
ਕੋਚ ਸਾਹਿਬ ਨੇ ਨਹੀਂ ਚੁੱਕਿਆ ਤੁਹਾਨੂੰ, ਮੈਂ ਵੀ ਨਹੀਂ ਚੁੱਕਣਾ।
ਹਾਂ, ਉਹ ਮੈਂ ਗਰਾਊਂਡ ਦਾ ਹੀ ਪੁੱਛਣਾ ਸੀ, ਮੈਂ ਕਿਹਾ ਅੱਬਲ ਆਏ ਕਿ ਨਹੀਂ ਸਾਰੇ?
ਨਹੀਂ ਤੁਹਾਨੂੰ ਆਖਿਆ ਸੀ ਧੁੱਪ ਧੱਪ ਲੱਗੀ ਆ ਜਾਣਾ ਆਪਾਂ ਤੇ
ਅੱਜ ਤੇ ਧੁੱਪ ਲੱਗੀ ਹੈ ਨਾ।
ਇਦਾਂ ਹੀ ਲਾਇਓ ਦੇਣ ਹੁਣ।
ਕਿੱਦਾਂ ਨਿੱਕਿਓ, ਠੀਕ ਜੇ? ਲਾਉਣ ਲੂਣ ਕਿਹਦਾ ਏ?
ਬਾਗੇ ਵਾ ਵਿਹਲੇ ਹੁਣ ਤੇ।
ਹਾਂ, ਏਡੀ ਛੇਤੀ ਵਿਹਲੇ ਹੋ ਗਏ ਜੇ ਹੁਣ?
ਅੱਜ ਚਾਰ ਵਜੇ ਆਏ ਆ।
ਹੁਣ ਤੇ ਮਿਹਨਤ ਸ਼ੁਰੂ ਹੋਣੀ ਆ ਨੇ।
ਇਹ ਅੱਜ ਮੇਲਾ ਹੈ ਪਿੰਡ ਸਾਡੇ, ਕੱਲ ਵੱਡਾ ਮੇਲ ਮੇਲਾ ਵੱਡਾ ਕੱਲ ਦਾ।
ਹੈਂ। ਨਹੀਂ, ਹੁਣ ਮੈਂ ਲਵਾਉਣਾ ਨਾ, ਚਲੋ।
ਇਹ ਹੁਣ ਹੁਣ ਜਾਣ ਦਾ ਬਾਬੇ ਮੱਥਾ ਟੇਕਣ ਜਾਣਾ।
ਕੀ ਕਰਨਾ ਜਾ ਕੇ?
ਰੁਕ ਜਾ ਰੁਕ ਜਾ, ਤੂੰ ਉਹਨਾਂ ਨੂੰ ਮਿਹਨਤ ਨਹੀਂ ਲਾਉਣ ਦੇਣ ਡਿਆ।
ਜਾਣ ਤੋਂ ਕਿਤੇ ਨਹੀਂ ਜਾਣਾ, ਅਜੇ ਮਿਹਨਤ ਲੱਗਣੀ ਆ।
ਆ ਦੇਖ ਕਿਹੜਾ ਟਾਈਮ ਹੋਇਆ ਵਾ ਇੱਥੇ ਵੇਲੇ ਬਾਬਾ ਧੁੱਪ ਲੱਗੀ ਬਾਬਾ ਬੈਠਾ ਨਾ
ਹਾਂ, ਸਿਰਫ ਤੁਸੀਂ ਮੈਨੂੰ ਚਾਲੀ ਮਿੰਟ ਦਿਓ, ਚਾਲੀ ਮਿੰਟ ਮੇਰੇ ਕੋਲ ਲਾ ਕੇ ਤੇ ਚੱਲ ਜਾਓ। ਘੜੀ ਦੇ ਟਾਈਮ ਨਾਲ ਨੋਟ ਕਰ ਲਓ, ਚਾਲੀ ਮਿੰਟ ਲਾਉਣੇ ਬਸ, ਠੀਕ ਆ?
ਬਾਪ ਲੜ
ਨਾ ਨਾ, ਮੈਂ ਕਹਿੰਦਾ ਮੈਂ ਹੁਣ ਮੈਂ ਆਪਣੇ ਤਰੀਕੇ ਨਾਲ ਲਵਾਉਣਾ ਨਾ, ਕੀ ਕਰਦੇ ਜੇ ਤੁਸੀਂ?
ਕਿੰਨੀਆਂ ਬੈਟਰੀਆਂ ਮਾਰੀ?
ਦਿਨ ਵਾਵਾ ਹੋ ਗਏ ਨਾਲੇ। ਉਹ ਠੀਕ ਜੇ?
ਸਾਡੇ
ਚਾਲੀ ਮਿੰਟ ਟਾਈਮ ਵੇਖੋ ਕਿੰਨਾ ਆਇਆ।
ਲੱਗੀ ਟਾਈਮ ਬਹੁ।
ਟਾਈਮ ਵੇਖ ਕੇ ਦੱਸੋ ਮੈਨੂੰ ਕਿੰਨਾ ਆਇਆ ਏ। ਆ ਮੈਂ ਵੇਖ ਇੱਥੇ ਗਿਆ ਫੋਨ ਫਾਨ ਪਿਆ ਹੋਵੇ।
ਆ
ਛੇ ਵਜ ਚੱਲੇ।
ਛੇ ਵਜੇ ਚੱਲੇ ਆ
ਹਾਂ, ਛੇ ਵਜੇ ਛੇ ਛੁੱਟੀ ਦੇ ਦੋ, ਸੱਤ ਵਜੇ ਮੈਂ ਮਾਰ
ਤੇ ਛੇ ਚਾਲੀ ਤੇ ਤੁਹਾਨੂੰ ਛੱਡ ਦੇਣਾ, ਠੀਕ ਆ?
ਜ਼ੋਰ ਨਹੀਂ ਜਾਣਾ ਉਹਨੂੰ ਮਾੜੀ ਮੋਟੀ।
ਉਹ ਤਾਂ ਤਾਂ ਫੇਰ ਉਹ ਹੋ ਜਾਣਾ ਤੇ
ਮੈਂ ਚਾਲੀ ਮਿੰਟ ਮੰਗੇ ਆ, ਚਾਲੀ ਮਿੰਟ ਨਹੀਂ ਕੱਢ ਸਕਦੇ ਤੁਸੀਂ ਹੁਣ। ਚਲੋ ਹੋ ਸਿੱਧੇ ਨਹੀਂ ਹੁੰਦਾ।
ਹੋਰ ਐਕਸਰਸਾਈਜ਼ਾਂ ਕਰਾ ਲਓ, ਲਾ ਲੈਣੇ।
ਆ ਜਾਓ, ਆ ਜਾਓ।
ਉਹ ਜੋੜਾ
ਕੌਣ ਉਹਦਾ ਨਹੀਂ ਲੱਗਣੇ ਸਪਾਟੇ, ਡੰਡਾ ਲਿਆਓ ਫੜ ਕੇ। ਲੱਗਣੇ ਲੱਗਣੇ ਆ, ਲਾਉਣੇ ਆ, ਉਹ ਨਹੀਂ ਹੁੰਦਾ, ਠੀਕ ਆ? ਆ ਜਾਓ,
ਚਲੋ
ਲਾਓ ਜੋਟੇ, ਲਾਓ ਆਪੋ ਆਪਣੇ। ਚਲੋ ਜੋਟੇ ਤੇ ਲਾਓ, ਫਿਰ ਦੱਸਦੇ ਆ, ਬਦਲ ਦਾਂਗੇ ਵਿੱਚੋਂ, ਲਗਾਤਾਰ ਤੇ ਨਹੀਂ ਮਰਾਈ ਜਾਣੇ। ਹਾਂ, ਵਿੱਚੋਂ ਬਦਲ ਦਿਆ ਕਰਾਂਗੇ।
ਚੱਲ ਫਿਰ ਕੋਈ ਨੀ, ਰਾਤ ਬਹੁਤੀ ਗੱਲ ਲੇਟ ਚੱਲ ਜਾਂ ਗੁਰਦੁਆਰੇ ਹੋਰ ਕੀ।
ਕੋਈ ਨਹੀਂ, ਨਹੀਂ ਨਹੀਂ, ਛੱਡ ਦੇਣਾ ਵਿੱਚ ਚਾਲੀ ਮਿੰਟ ਤੇ ਹਵਾ ਵਾਂਗੂ ਲੰਘ ਜਾਣੇ ਯਾਰ।
ਆ ਮੈਂ ਛੋਟਾ ਛੋਟਾ ਜੋਟਾ ਵੱਜਾ ਹੀ
ਇਹ ਕਿੰਨਾ ਕੁ ਟਾਈਮ ਲੱਗਣਾ?
ਹਾਂ ਲਾ ਭਰਾਵਾ, ਤੈਨੂੰ ਜਾਣ ਦੀ ਪੈ ਜਾਂਦੀ ਉਹਦੀ
ਚਲੋ ਮੈਂ ਤੇ ਮੋਤੀ ਹੋਈ ਆ ਦੋਵੇਂ ਜਣੇ, ਅਸੀਂ ਦੋਵੇਂ ਹੋਈਏ ਆ ਵੀ ਬੰਦਾ ਤਗੜਾ ਹੈ।
ਚਾਲੀ ਮਿੰਟ ਕਿੰਨਾ ਹਾਂ, ਤਾਂ ਤੂੰ ਤੇ
ਤੂੰ ਥੱਲੇ ਲਾ ਤੇ
ਇੱਧਰ ਮਿਰਨਾ
ਮਨਪ੍ਰੀਤ ਲਾ ਹੋ ਜਾਓ।
ਕੁਛ ਨਹੀਂ ਲਾ, ਜਿੰਨੇ ਲੱਗਣਗੇ ਉਹਨੇ
ਦਸ ਦਸ ਸੱਟ ਰੱਖ ਲਈਏ।
ਕਿੰਨੇ ਦਾ?
ਠੀਕ ਹੈ।
ਦਾ ਤੇ ਭਰਾਵਾ ਨੇ ਮਾਰ ਦੇਣੇ ਸੈਬੀ ਨੇ।
ਵੀ ਮਾਰ ਦਿੰਦਾ ਕੋਚ ਸਾਹਿਬ ਉਹ ਵੀ।
ਕਿੰਨਾ ਰੱਖੀਏ? ਵੀਹਾਂ ਦਾ,
ਉਹ ਉਹ ਜ਼ਿਆਦੇ ਲਾ ਦਿੰਦਾ ਈ।
ਤੀਹਾਂ ਦਾ,
ਹਾਂ, ਕਿੰਨੇ ਦਾ ਲਾਉਣਾ ਰੱਖੋ। ਹਾਂ, ਚਲੋ।
ਕਿੰਨੇ ਦਾ ਰੱਖਣਾ ਜਵਾਨਾ?
ਚੱਲ ਆਪਾਂ ਲਾਉਂਦੇ ਆ ਤਾਂ ਰੱਖ ਲਿਆ ਤੂੰ ਸੌ ਦੇ।
ਹਾਂ
ਆਹੋ, ਪੰਜਾਹ ਦਾ ਠੀਕ ਹੈ।
ਇੱਥੇ ਆ ਡੀਡੀ ਸੌਖਾ ਰਵੇਂਗਾ।
ਹਾਂ, ਪੰਜਾਹ ਦਾ ਠੀਕ ਆ, ਪੰਜਾਹ ਦਾ ਠੀਕ, ਪੰਜਾਹ ਦਾ
ਪੰਜਾਹ ਦਾ ਸੈੱਟ ਪਤਾ ਕਿੰਨਾ ਵਧੀਆ ਹੁੰਦਾ? ਪੰਜਾਹ ਕਿੰਨੇ ਕਿੰਨੇ
ਪੰਜਾਹ ਪੰਜਾਹ ਦੇ ਛੱਡ ਚ ਤੁਰਿਆ ਚੱਲ ਜਾ ਲਿਆ ਤੂੰ ਵੀ
ਚੱਲ ਪੁੱਤ ਲੱਗ ਲੱਗ।
ਲਾ ਮੈਂ
ਚੱਲ ਜਾ ਤੇ ਚੱਲ, ਤੂੰ ਇਹਦੇ ਨਾਲ ਜਾ।
ਮੰਗੀ ਲਾਉਣੇ ਤੂੰ
ਉਹ ਨਹੀਂ, ਮੇਰੇ ਤੋਂ ਸਪਾਟੇ ਨਹੀਂ ਜਾਂਦੇ ਕਰਕੇ
ਉਹ ਤੇ
ਯਾਰ, ਤੂੰ ਗਾੜਕਾ ਲਾਲਾ, ਅੱਜ ਨਹੀਂ ਲੱਗਦੇ ਬੈਠੇ ਤਾਂ ਲਾਵੇਂਗਾ ਕਿ ਨਹੀਂ?
ਹੌਲੀ ਜਾਨ ਨਹੀਂ ਭਰਦੀ ਤੇ। ਆਹੋ, ਮੈਂ ਪੱਟ ਬੜੇ ਪਏ
ਆ ਵੀ ਰਹਿੰਦਾ ਏਦਾਂ
ਕਿੰਨੇ ਦਾ ਡੰਡਾ ਲਿਆ ਫੜ ਕੇ ਬਣਾ ਕੇ
ਦਾ ਦਾ ਦਾ
ਡੰਡਾ ਲਿਆ ਚੰਗਾ ਰੱਖ ਕੇ ਯਾਰ, ਇਹਨਾਂ ਨੂੰ ਖਾਈਏ, ਇਹਨਾਂ ਨੂੰ ਖਾਈਏ ਮੇਲਾ ਕੇ ਇਹਨਾਂ ਨੂੰ।
ਵੇਖੀ ਨਾ ਆਪੇ ਪਾ ਸ਼ੁਰੂ ਕਰੋ। ਚਲੋ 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 ਚਲੋ, ਖਿੱਚੋ ਕੰਮ ਨੂੰ ਤਗੜੇ ਹੋ ਜਾਓ ਤੱਕ।
ਚੱਲ ਚੱਲ ਲਾ ਪੁੱਤ ਮੇਰਾ।
ਉਹ ਕਿੱਦਾਂ ਲਾਉਂਦਾ ਕੁੱਤਿਆ ਓਏ,
ਆਵੇ ਇੱਕ ਤੇ ਧੁੱਪਾਂ ਮਿਲਦਾ ਜਾਂਦਾ।
ਤੇਜ਼ ਹੋ ਮੜਾ ਯਾਰ, ਤੇਜ਼ ਹੋ, ਤੇਜ਼ ਇੱਦਾਂ ਸੁਤਰਿਆ ਹੁਣ।
ਉਹ ਕਿੱਦਾਂ ਬੈਠਾ ਵੇ ਲੈ, ਐਦਾਂ ਮੈਂ ਪੂਰਾ ਥੱਲੇ ਜਿੱਦਾਂ ਉਹ ਬੈਠਾ
ਮੈਨੂੰ ਸ਼ੇਰੇ ਨੇ ਫੋਨ ਕੀਤਾ, ਕਹਿੰਦਾ ਭਲਵਾਨ ਆ ਗਏ ਗਰਾਊਂਡ, ਆਉਣਾ ਨਹੀਂ ਆ? ਮਹਾ ਆ ਗਿਆ। ਹੋਰ ਕੋਈ ਨਹੀਂ ਆਇਆ? ਬਾਕੀ ਕਿੱਧਰ ਗਏ ਆ?
ਆਵੇ, ਉਹ ਜਿੱਦਾਂ ਲਾਉਂਦਾ। ਲਾ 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 ਲਾ।
ਹੈਂ ਦੂਜਾ ਮੰਗੀ, ਹੋਰ ਨਹੀਂ ਕੋਈ ਆਇਆ?
ਹਾਂਜੀ, ਹੋਰ ਜੋਬ ਨਹੀਂ ਆਇਆ, ਕੱਲਾ ਇੱਧਰ ਨੂੰ ਗਿਆ।
ਜੋ ਨਿੱਕਾ ਕਿ ਵੱਡਾ? ਨਿਸ਼ਾਨ ਤੇ ਗਿਆ ਤੇ ਸੇਵਾ ਦੇ ਹੜਾਂ ਵੀ ਫੋਨ ਕਰਨ ਦੇ ਅਸੀਂ ਤਾਂ ਰਾਸ਼ਨ ਲੈ ਕੇ ਆਏ ਆ।
ਪਰਾਂ ਹੀ
ਮੈਂ ਕਿਹਾ ਠੀਕ ਹੈ, ਜੇ ਬੰਦੇ ਨੂੰ ਮੌਕਾ ਮਿਲਦਾ ਜਾਓ ਯਾਰ, ਕੋਈ ਗੱਲ ਨਹੀਂ, ਚਾਹੀਦਾ ਵੀ ਆ। ਹੁਣ ਤੇ ਗੁਰੂ ਰਾਮਦਾਸ ਕਿਰਪਾ ਹੀ ਕਰੇ ਯਾਰ, ਬੜਾ ਨੁਕਸਾਨ ਹੋ ਗਿਆ ਮਹਾਰਾਜ ਬੜਾ ਅੱਗੇ ਹੱਥ ਜੋੜੋ।
ਆਹ ਵੇਖੋ ਕੋਚ ਲੋ ਗਿਆ ਜੇ।
ਜਾਂਦੇ ਆ ਏਦਾਂ ਤੇ ਨਹੀਂ ਗੱਲ ਬਣਨੀ।
ਹੋਇਆ ਕੋਚ ਸਾਹਿਬ, ਇਹ ਡੰਡੇ ਦਾ ਯਾਰ, ਇਹਨੂੰ ਡੰਡਾ ਵਾ।
ਆਵੇ ਹਾਂ ਡੰਡਾ ਬਣਾਤਾ ਮੂੰਹ ਬਿੱਲੇ ਨੇ।
ਏਦਾਂ ਨਹੀਂ ਇਹ ਲਾਉਂਦਾ, ਇਹ ਠੀਕ ਆ।
ਚੱਲ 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 ਖਿੱਚ ਕੇ
ਮਸਾ ਚੌੜੇ ਕਰ ਲਾਂ
ਤੂੰ ਵੀ ਲਾ
ਮਿਹਨਤ ਲਾਈ ਕੰਮ ਹੋਣੀ। ਚੱਲ ਛਾਤੀ ਭਲਵਾਨ,
ਦਸ ਰਹਿ ਗਏ।
ਉਹ ਤੇ ਲਾ ਖੋਲ
ਇੱਥੇ ਲਾਓ ਛਾਤੀ ਭਲਵਾਨ ਜੀ, ਇੱਧਰ ਆਓ, ਇੱਧਰ ਹੋ।
ਚੱਲ ਚੱਲ ਲਾ
ਆਏ ਮਰਾਈਆ ਵਾਲਿਆ ਯਾਰ,
ਤੇ ਲਾ ਤਗੜਾ
ਕਿੰਨੇ ਹੋ ਗਏ ਭਲਾ?
ਮਰਜੀ ਲਾ ਲਾ। ਚੱਲ
ਬੱਲੇ ਬੱਲੇ, ਕਿੰਨੇ ਹੋ ਗਏ?
ਖੇਡੋ ਖੇਡੋ ਪੁੱਤ ਖੇਡੋ, ਨਾਲੇ ਵਾਹਵਾ ਦਿਨ ਹੋ ਗਏ ਪਤਾ ਲੱਗਦਾ ਏ ਬੋਡੀ ਕਿੱਥੇ ਕੁ ਬੋਲਦੀ ਆ।
ਚਾਲੀ ਹੋਏ।
ਨਾਲੇ ਦੱਸ ਦਿੰਦੇ ਭਲਵਾਨਾਂ ਨੂੰ, ਅੱਜ ਬੋਲ ਕੇ ਪਾ ਦਿੰਦੇ ਆ ਵੀ ਭਲਵਾਨ ਜੀ ਗਰਾਊਂਡ ਗਈ ਸੁੱਕ, ਧੁੱਪਾਂ ਲੱਗਣ ਲੱਗ ਗਈਆਂ, ਹੌਲੀ ਹੌਲੀ ਪਹੁੰਚੋ। ਦੋ ਦਿਨਾਂ 'ਚ ਸੁੱਕ ਜਾਣੀ ਮੰਗੀ ਆਪਣੀ ਉਹ ਵੀ ਹਨਾ।
ਵਧੀਆ ਵਧੀਆ ਵਧੀਆ।
ਹਾਂਜੀ ਹਾਂਜੀ, ਉਹ ਸੋਚਿਆ ਨਹੀਂ ਉਸਤਾਦ।
ਬਾਹ ਕਰਾਂਡੀ ਨਾਲ ਬਾਅਦ ਨੇ ਉਹਨੂੰ।
ਆ ਕਰਾਂਡੀ ਨਾ ਬਣ ਜਾਣੀ ਵਧੀਆ, ਗਿੱਲੀ ਗਿੱਲੀ ਇੱਕ ਨਾ ਬਣਾ ਲਾਂਗੇ।
ਪੰਜਾਹ ਚਾਲੀ ਹੋ ਗਏ,
ਮੇਰਾ ਤੇ ਹੋਰ ਇਰਾਦਾ ਇੱਕ ਨਾ ਟਰੈਕਟਰ ਨਾ ਬਣਾਈਏ।
ਚਾਲੀ ਦਸ ਰਹਿ ਗਏ। ਚੱਲ ਇਹੋ ਟਾਈਮ ਨਾਲ ਚੱਲ ਚੱਲ ਹੋਰ
ਚਾਲੀ ਹੋ ਗਏ, ਦਸ ਰਹਿ ਗਏ, ਦਸ ਰਹਿ ਗਏ, ਚੱਲ ਗਾ।
ਦਸ ਰਹਿ ਗਏ, ਚੱਲ ਲਾ, ਕੋਈ ਨਹੀਂ
ਚੱਲ ਜਾ ਚੱਲ
ਹੁੰਦਾ ਆ ਗਿਆ।
ਬਿੱਲਿਆ, ਤੂੰ ਹੀ ਲਾਲਾ ਕਰਨਾ ਕੁਛ ਨਹੀਂ।
ਉਹ ਸਾਹਿਬ ਦਸ ਰਹਿ ਗਏ ਤੇ ਲਵਾ ਲਓ।
ਲਾ ਲਓ ਲਾ
ਨੌ ਰਹਿ, ਅੱਠ ਰਹਿ ਗਈ ਚੱਲ।
ਲਾ ਲਾ ਪੁੱਤ, ਅੱਠ ਰਹਿ ਗਈ, ਲਾ ਦੇ ਲਾ ਦੇ ਲਾ ਦੇ, ਤਗੜਾ ਹੀ ਜਾਂਦਿਆ ਤਗੜਾ ਹੀ, ਇਹੋ ਹੀ ਮਿਹਨਤੀ ਬਸ ਬੰਦੇ ਫੜਿਆ ਕਰਨੇ ਆ। ਤਗੜਾ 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 ਤਗੜਾ, ਗੋਡੇ ਨੀ ਲਾਉਣੇ, ਗੋਡੇ ਨੀ ਲਾਉਣੇ ਕੰਜਰਾ। ਚੱਲ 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 ਚੱਲ, ਸ਼ਾਬਾ ਸ਼ਾਬਾ ਸ਼ਾਬਾ, ਤਗੜਾ ਹੀ।
ਹੁਣ ਤਾਂ ਮੈਰ ਮੂਰ ਆਉਂਦੇ ਗਾਂ ਲੱਗੀ
ਆਹੋ ਨਹੀਂ ਹੁਣ ਮੀਂਹ ਬੰਦ ਹੋ ਗਏ, ਹੁਣ ਆਉਂਦੇ ਕਿੱਦਾਂ
ਕੱਲ ਗੇਮ ਕਰਨ ਬਹਿ ਜੀ, ਉਹ ਗਰਾਊਂਡ ਪਾਣੀ ਬੜਾ
ਗਰਾਊਂਡ ਆਪਣੇ ਕੋਲ ਦੋ ਤਿੰਨ ਮੈਚ ਕੈਂਸਲ ਹੋ ਗਏ ਆਪਣੇ।
ਦੋ ਰਹਿ ਗਏ, ਚੱਲ ਗਾ। ਮੂੰਹ ਟੱਡਿਆ, ਦੋ ਰਹਿ ਗਏ, ਚੱਲ।
ਬਿੱਲੀਆਂ ਨੀ ਅੱਖਾਂ ਵਾਲਿਆ।
ਆ ਮਾਮਾ ਬੜੀਆਂ ਐਨਕਾਂ ਲਾਈਆਂ ਮੱਥੇ ਤੇ।
ਉਹ ਭਰਾਵਾ ਇੱਧਰ ਨੂੰ ਇੱਕ ਰਹਿ ਗਿਆ ਕਿ ਚੱਲ
ਹੈਂ ਹੋਰ
ਉੱਧਰ ਕਿੱਧਰ
ਲਾ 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 ਲੈ, ਹੋ ਗਏ ਨਾ ਪੰਜਾਹ।
ਜੇ ਕਰੇ ਆਪਾਂ ਹੱਥਾਂ ਨਾਲ ਜ਼ੋਰ ਪਾਉਂਦੇ ਨਾ, ਪੈਸੇ ਵੱਧ ਦੇ ਦੇਣੇ ਆਪਾਂ ਸਾਡੇ ਪਿੰਡ ਵਾਲਿਆਂ ਨੇ ਕਮੇਟੀ ਨੇ।
ਜਗ੍ਹਾ ਵੀ ਨਹੀਂ ਨਾ ਹੈਗੀ
ਦੋ ਹਜ਼ਾਰ ਰੁਪਇਆ ਸਾਰਾ ਦਿੰਦੇ ਉਹਦੇ।
ਹੁਣ ਨਹੀਂ
ਹਾਂਜੀ, ਜਗ੍ਹਾ ਨਹੀਂ।
ਨਾਲੇ ਇੱਕ ਜਗ੍ਹਾ ਨਹੀਂ ਹੈਗੀ ਇਸ ਵਿੱਚ, ਗਰਾਊਂਡ ਵੀ ਗਿੱਲੀ ਸਾਰੀ ਤੇ।
ਹੈਗਾ ਨਾ।
ਉਹ ਆਪੇ ਜਾ
ਠੀਕ ਆ, ਬੰਦ ਕਰ। ਨਿੱਕੇ ਵੱਡੇ ਸਾਰੇ ਆ ਜਾਓ, ਆਓ ਮੇਰੇ ਪੁੱਤ। ਖੁੱਲ ਕੇ ਕਰਾਂ ਸਰੀਰ ਖੁੱਲ ਕੇ, ਜ- ਜਿਹੜਾ ਜਕੜਿਆ ਪਿਆ ਨਾ ਤੁਹਾਡਾ ਸਰੀਰ ਟੈਟ ਹੋਏ। ਆ ਜਾਓ, ਉਧਰੋਂ ਫੇਰ ਆਨੂੰ ਆ ਜਾਂਗੇ। ਆ ਜਾਓ, ਆ ਜਾਓ,
ਰਾਤ ਦੀ ਸੰਗ
ਆ ਜਾਓ।
ਆਇਆ ਵੀਰ ਚੰਦ।
ਆਇਆ ਚੰਦ ਸਿੰਘ ਆਇਆ।
ਕੋਈ ਵਾਹ ਨਹੀਂ ਕੋਈ ਵੀ ਚੀਜ਼।
ਓਏ ਆਪੇ ਹੋ ਜਾਂਦਾ ਹੁੰਦਾ ਏ। ਪਤਾ ਕੀ ਆ, ਤੁਸੀਂ ਅਜੇ ਵਰਕ
ਉਹ ਮੀਂਹ ਕਰਕੇ ਨਾ, ਮੀਂਹ ਹਾਂ ਮੀਂਹ ਕੇ ਲੰਮੇ ਪੈ ਰਿਹਾ, ਸਰੀਰ ਜ਼ੀਰੋ ਹੋ ਗਿਆ।
ਉਹ ਨਹੀਂ ਹੋਣਾ ਆਵੇ, ਹੀਰੋ ਕਰਦੇ ਆਪਾਂ, ਜ਼ੀਰੋ ਨਹੀਂ ਕਰਦੇ। ਹੁਣੇ ਸਰੀਰ ਹੀਰੋ ਕਰ ਦੇਣਾ। ਆ ਜਾਓ ਨਿੱਕੇ ਭਲਵਾਨ ਜੀ ਪੁੱਤ।
ਇੱਥੇ ਲੈ ਗਏ ਪੌੜੀਆਂ ਸਾਰਾ
ਆਹੋ ਬਈ ਕਿ
ਇੱਕ ਪੰਜ ਸੌ ਪੰਜ ਸੌ ਬਾਹਰ ਜਾਣਾ।
ਆ ਜਿਹੜੇ ਪਰਾਂ ਕਰ ਲਓ ਬੂਟ ਆਪਣੇ ਬੂਟ। ਜਿੰਨੇ ਦਿਨ ਗਰਾਊਂਡ ਨਹੀਂ ਨਾ ਸੁੱਕਦੀ ਯਾਰ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਜਿੰਨੇ ਦਿਨ ਗਰਾਊਂਡ ਨਹੀਂ ਸੁੱਕਦੀ ਸਾਰੇ ਭਲਵਾਨ ਬੂਟ ਪਾ ਕੇ ਆਇਆ ਕਰੋ, ਕਿਉਂਕਿ ਐਕਸਰਸਾਈਜ਼ ਦਾ ਕੋਈ ਪਤਾ ਨਹੀਂ ਆਪਾਂ ਕਿਹੜੀ ਲਾਉਣ ਲੱਗ ਪੈਣਾ।
ਹੁਣੇ ਵੀ ਪੈਰ ਹੋਣਾ। ਹਾਂ।
ਕਿਉਂਕਿ ਅ, ਉਹ ਅੱਗੇ ਕੀ ਹੁੰਦਾ ਵੀ ਗਰਾਊਂਡ ਆਪਾਂ ਕੱਲੀ ਗਰਾਊਂਡ ਲਾਉਣੀ ਆ, ਠੀਕ ਆ, ਥੋੜਾ ਵਾਰਮ ਅਪ ਕਰਕੇ ਗਰਾਊਂਡ ਲਾ ਲਈ, ਗਰਾਊਂਡ 'ਚ ਐਕਸਰਸਾਈਜ਼ ਆ, ਮਿਹਨਤ ਉੱਥੇ ਲੱਗ ਜਾਂਦੀ ਨੰਗੇ ਪੈਰੀ। ਹੁਣ ਗਰਾਊਂਡ ਕਮ ਸੇ ਕਮ ਚਾਰ ਪੰਜ ਦਿਨ ਨਹੀਂ ਚੱਜ ਨਾਲ ਸੁੱਕਣੀ, ਤੇ ਮੇਰੇ ਪੁੱਤ ਸਾਰੇ ਬੂਟ ਪਾ ਕੇ ਆਇਆ ਕਰੋ, ਠੀਕ ਆ? ਚਲੋ
ਓਕੇ ਨਾ, ਦੋ ਮਿੰਟ ਰਹਿਣ।
ਠੀਕ ਆ। ਤੂੰ ਤੇ ਖਲੋਂਦੇ ਜਾਂਦੇ ਹੈ ਨਹੀਂ ਇਰਾਦਾ ਮਿਹਨਤ ਲਾਉਣ ਦਾ ਹੈ। ਓਏ ਉਹ ਭਲਵਾਨ,
ਇਧਰ ਆਓ। ਲੈ ਤੂੰ ਇਧਰ ਆ।
ਖੇਡੋ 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 ਖੇਡੋ, ਤੇ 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 ਚਲੋ ਲਾ ਲਓ ਨਿੱਕੇ ਹੋ ਤੁਸੀਂ ਵੀ।
ਇੱਕ ਲਾਈਨ ਚ ਤੁਰੇ ਆਓ, ਜਿੰਨਾ ਤੱਕ ਮੈਂ ਨਹੀਂ ਖਿਲਾਰਦਾ ਖਲੋਣਾ ਨਹੀਂ ਜੇ। ਤੁਰੇ ਆਓ, ਤੁਰੇ ਆਓ, ਤੁਰੇ ਆਓ, ਤੁਰੇ ਆਓ, ਤੁਰੇ ਆਓ,
ਚੱਲ ਬਿੱਜਾ ਆਪਣਾ ਲਾ।
ਤੁਰੇ ਆਓ, ਤੁਰੇ ਆਓ। ਜਿੰਨਾ ਤੱਕ ਮੈਂ ਨਹੀਂ ਖਿਲਾਰਦਾ ਉਹ ਤਾਂ ਖਲੋਣਾ ਨਹੀਂ। ਤੁਰੇ ਆਓ, ਤੁਰੇ ਆਓ, ਤੁਰੇ ਆਓ। ਤੇਜ਼ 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 ਤੇਜ਼। ਇਹ ਰਨਿੰਗ ਤਾਂ ਭਾਵੇਂ ਸਾਰੀ ਦਿਹਾੜੀ ਕਰੀ ਜਾ ਉਹਦੇ। ਥੋੜਾ ਤੇਜ਼ ਭੱਜੋ, ਸਰੀਰ ਖੁੱਲ ਜੂਗਾ ਯਾਰ। ਉਦਣ ਦੇ ਕ- ਜਿੱਦਣ ਦੇ ਮੀਂਹ ਪੈਂਦਾ ਕੁਛ ਨਹੀਂ ਕੀਤਾ ਤੁਸੀਂ। ਤੇਜ਼ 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 ਤੇਜ਼। ਓਏ ਚਲੋ ਤੁਸੀਂ ਇੱਧਰ ਬੈਠੇ ਜੇ, ਇੱਧਰੋਂ ਇੱਧਰੋਂ ਚੱਲ ਬੱਜਾ। ਘਰੋਂ ਤੂੰ ਮਾਮਾ ਮਿਹਨਤ ਲਾਉਣ ਆਇਆ, ਘਰੋਂ ਗਰਾਊਂਡ ਆਉਣਾ ਨਾ ਨਾ। ਚੱਲ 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 ਚੱਲ। ਹਾਂਜੀ ਚਲੋ ਖਲੋ ਗਏ ਜੇ। ਹੂੰ ਲਾਉਂਦੇ ਤੇ ਤੁਸੀਂ ਜਿੰਮ ਜੇ ਤੇ ਕੀ ਲਾਉਂਦੇ ਤੁਸੀਂ ਜਿੰਮ ਤਾਂ ਹੀ ਤੇ ਉੱਥੇ ਸਰੀਰ ਖਲੋਤੇ ਤੇਰੀ ਮਰਜ਼ੀ ਐਕਸਰਸਾਈਜ਼ ਲਾਈ ਆ। ਇਹ ਗੱਲ ਬੜੀ ਨਾ ਘੱਲੀ। ਮੈਂ ਸਭ ਪਤਾ ਮੈਨੂੰ, ਕੱਲੇ ਕੱਲੇ ਬੰਦੇ ਦੀ ਰਿਪੋਰਟ ਪਤਾ ਹੀ ਨਹੀਂ।
ਓਏ ਛੱਡਣ।
ਖੁੱਲ ਜੂਗਾ ਸਰੀਰ, ਭੱਜ ਲਾ। ਤੇਜ਼ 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 ਪੁੱਤ ਤੇਜ਼। ਸਟੈਪ ਲੰਮਾ ਰੱਖੋ, ਖੁੱਲ ਜੋਗੇ। ਜਿਹੜੇ ਲੱਤਾਂ ਲੁੱਤਾਂ ਟਾਇਟ ਹੋਈਆਂ ਨਾ ਉਦਣ ਦੀਆਂ, ਆਪੇ ਐਨ ਸਰੀਰ ਖੁੱਲ ਜਾਣਾ ਹੈ।
ਹੁਣ ਅੱਠ ਤੱਕ, ਅੱਠ ਤੋਂ ਬਾਅਦ ਹੀ ਆ, ਅੱਠ ਤੱਕ ਦੱਸਣ ਡਿਆ ਮੌਸਮ। ਸ਼ਾਬਾਸ਼ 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 ਸ਼ਾਬਾਸ਼, ਤੁਰਿਆ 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 ਤੁਰਿਆ, ਤੇਜ਼ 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 ਤੇਜ਼। ਏ ਚੰਦ ਕੋਟਲਾ ਪੈਰ ਰੱਖੋ, ਕੀ ਹੋ ਚੱਲਾ? ਚੱਲ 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 ਚੱਲ। ਹਾਂ ਹੈ ਨਾ ਹੈ ਨਾ, ਸਟੈਪ ਤੇ ਤੇਜ਼ ਰੱਖੋ। ਐਕਸਰਸਾਈਜ਼ਾਂ ਕਿਹਨੂੰ ਆਉਂਦੀਆਂ ਲਵਾਉਣੀਆਂ?
ਮੰਗੀ ਨੂੰ।
ਹਾਂ,
ਮੰਗੀ ਨੂੰ ਆਇਆ।
ਮੰਗੀ ਨੇ ਬੂਟ ਬੂਟ ਪਾਏ ਨੇ। ਮੰਗੀ ਇੱਥੇ ਸਾਹਮਣੇ ਹੋ ਜਾ, ਖਲੋ ਜਾਓ ਜਿੱਥੇ ਜਿੱਥੇ ਜਗ੍ਹਾ ਮਿਲਦੀ ਤੁਹਾਨੂੰ।
ਮੰਗੀ ਇੱਥੇ ਆ ਸਾਹਮਣੇ।
ਹਾਂ ਹਾਂ ਇੱਥੇ ਹੋ ਜਾ, ਚਲੋ ਖੁੱਲ ਜਾਓ ਖੁੱਲ ਜਾਓ, ਆਉਣ ਨੂੰ ਖੁੱਲ ਜਾਓ ਚੰਦ ਵੱਲ ਨੂੰ।
ਬਿੱਲਿਆ ਬਿੱਲਿਆ ਇੱਥੇ ਆ ਤੂੰ, ਇੱਥੇ ਆ ਮੇਰੇ ਲਾਗੇ।
ਹਾਂ ਐ ਮੰਗੀ ਸਰੀਰ ਖੋਲ ਦੇ ਇਹਨਾਂ ਨਾਲ, ਫੁੱਲ ਐਕਸਰਸਾਈਜ਼ਾਂ ਲਵਾ, ਖਲੋਣ ਨਾ ਦੇਈ, ਠੀਕ ਆ? ਇੱਧਰ ਨੂੰ ਆਇਓ, ਇੱਧਰ ਨੂੰ ਪੁੱਤ, ਇੱਧਰ ਨੂੰ ਖੁੱਲ ਜਾਓ। ਹਾਂ ਮੰਗੀ ਲਾਗੇ ਆ ਜਾਓ।
ਬਾਹਣ ਇੱਕ ਦੂਜੇ ਦੇ ਵੱਜਣ, ਪਿੱਛੇ ਜਾ ਮਾੜਾ।
ਹਾਂ ਕੋ ਜਾਣੇ ਇੱਧਰ ਆ ਜਾਓ ਜਿਹਨੂੰ ਨਹੀਂ ਜਾ।
ਬਿੱਲਿਆ ਨੂੰ
ਹਾਂ
ਮੰਗੀ ਆ ਪੁੱਤ ਪਰਾਂ ਬਿੱਲੇ।
ਆਹ ਗਾੜੀ ਕਰ ਦੋ ਕੋਚ ਸਾਹਿਬ।
ਇੱਧਰ ਆ ਜਾ ਪੁੱਤ, ਤੇਰਾ ਨਾਂ ਕੀ ਆ? ਹਾਂ ਹਾਂ ਚਲੋ ਚਲੋ ਚਲੋ, ਚੱਲ ਸ਼ੁਰੂ ਕਰ। ਐ ਖੋਲ ਦੇ ਇਹਨਾਂ ਨੂੰ ਪੂਰੇ। ਆਇਆ ਤੇ ਲਾ ਲਾ ਮਾਮਾ, ਤੇਰੇ ਕੰਮ ਦੀ ਚੀਜ਼ ਹੀ ਯਾਰ ਇਹ ਐਕਸਰਸਾਈਜ਼ ਕਿ ਨਹੀਂ? ਇੱਥੇ ਆ ਜਾ, ਇੱਥੇ ਲਾਉਣੀ ਜੀ।
ਹਾਸਾ ਯਾਰ।
ਆਪਾਂ ਕਿੱਡੇ ਕਰਮਾਂ ਵਾਲੇ ਬਾਣੀ ਚੱਲਣ ਤੇ ਹੀ ਆ, ਮਿਹਨਤ ਲਾਉਂਦਾ ਹਨਾ, ਕਿੱਡਾ ਕਿੰਨਾ ਅਸਰ ਹੋਣਾ ਗੁਰੂ ਰਾਮਦਾਸ ਦਾ। ਚੱਲਦੀ ਬਾਣੀ 'ਚ ਮਿਹਨਤ ਮਿਹਨਤ ਕਰਨ ਦਾ, ਜੇ ਵਾਹਿਗੁਰੂ ਦਾ ਨਾਮ ਨਾ ਲਓ ਕੋਈ ਨਹੀਂ ਆਉਣ ਲੱਗ ਪੈਣੇ ਆ ਬੰਦੇ, ਆਪਣੇ ਆਪ ਹੀ ਪਤਾ ਲੱਗ ਗਿਆ ਤੇ ਹੁਣ ਵੀ ਲਾਉਣ ਆਉਣ ਲੱਗ ਗਏ ਗਰਾਊਂਡ। ਚਲੋ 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 ਖੇਡੋ, ਜਿੱਦਾਂ ਉਹ ਲਵਾਉਂਦਾ ਖਲੋਇਓ, ਖਲੋ ਨਾ ਪੁੱਤ, ਇਹਦਾ ਫਾਇਦਾ ਹੀ ਤਾਂ ਆ। ਇੱਥੇ ਦੇਣਾ ਹੈ। ਚੱਲ ਕੋਈ ਨਹੀਂ, ਆ ਜਾਂਦੀ ਹੁੰਦੀ ਜਾਂਚ ਹੌਲੀ ਹੌਲੀ।
ਵਾਹ।
ਜਾਂਦਾ ਪੈਰ ਤਾਂ ਚੁੱਕ ਪੂਰਾ ਖੋਲ ਇਹਨੂੰ ਪੁੱਤ, ਫੇਰ ਹੀ ਸਰੀਰ ਖੁੱਲਦਾ ਹੁੰਦਾ।
ਅੱਬਾ ਜਰਾ ਵੱਡੀਆਂ ਨੇ।
ਪੱਬਾਂ ਦੇ ਪੱਬਾਂ ਦੇ ਪੱਬਾਂ ਦੇ ਪੱਬਾਂ ਦੇ।
ਧਿਆਨ ਰੱਖੋ ਉਹਦੇ ਵੱਲ, ਮੰਗੀ ਵੱਲ।
ਚਲੋ ਚਲੋ ਤੇਜ਼ ਤੇਜ਼।
ਐਕਸਰਸਾਈਜ਼ ਦਾ ਕੀ ਫਾਇਦਾ ਮੰਗੀ?
ਮੰਮਾ ਸੱਟ ਫੇਟ ਨਹੀਂ ਲੱਗਦੀ, ਲਚਕ ਆਉਂਦੀ ਸਰੀਰ।
ਇਹਦਾ ਸਟੈਮਿਨਾ ਦੂਜਾ ਤੇਜ਼ੀ ਆਉਂਦੀ ਨਾ ਐਕਸਰਸਾਈਜ਼
ਤੇਜ਼ੀ ਆਉਂਦੀ ਆ, ਲਚਕ ਬਹੁਤ ਆਉਂਦੀ ਬੋਡੀ 'ਚ, ਸੱਟ ਨਹੀਂ ਲੱਗਦੀ, ਅੰਗ ਨਹੀਂ ਫਿਰਦਾ। ਠੀਕ ਆ?
ਇਹ ਐਕਸਰਸਾਈਜ਼ ਨਾ।
ਹਾਂ, ਜਿਹੜੇ ਤੁਸੀਂ ਟੈਟ ਹੋਏ ਹੁੰਦੇ ਜਾਂ ਨਾ, ਜਿਹਨੂੰ ਕਹਿ ਦਿੰਦੇ ਸਾਡੀਆਂ ਪਿੰਜਣੀਆਂ ਟੈਟ ਹੋਈਆਂ, ਉਹ ਕਿਉਂ ਹੁੰਦੀਆਂ ਏ?
ਸਾਰੀਆਂ ਲਾਦੇ ਤੂੰ ਗਲਤ ਲਾਉਂਦਾ ਹੀ ਲਾ।
ਆਪਾਂ ਮਿਹਨਤ ਲਾ ਕੇ ਜਾਂ ਜਿੱਦਾਂ ਡੰਡ ਬੈਠਕਾਂ, ਸਪਾਟੇ ਮਾਰ ਕੇ, ਪੌੜੀ ਲਾ ਕੇ।
ਇੱਥੇ ਖਿੱਚ ਬਣੀ ਇੱਥੇ
ਕਈ ਤੁਸੀਂ ਤੁਸੀਂ ਜਦੋਂ ਮੈਂ ਨਹੀਂ ਹੁੰਦਾ, ਤੁਸੀਂ ਐਕਸਰਸਾਈਜ਼ਾਂ ਨਹੀਂ ਲਾਉਂਦੇ, ਠੀਕ ਆ? ਜਾਣ ਲੱਗੇ ਐਕਸਰਸਾਈਜ਼ਾਂ ਸਾਰੀਆਂ ਕਰਕੇ ਜਾਓ ਨਾ, ਇਹਨੂੰ ਕਹਿੰਦੇ ਸਟਿਚਿੰਗ ਐਕਸਰਸਾਈਜ਼। ਕੱਲਾ ਕੱਲਾ ਅੰਗ ਮੋੜੋ, ਪਤਾ ਲੱਗੇ ਤੁਹਾਡਾ ਨੱਕ ਨੂੰ ਲਾਓ, ਗੋਡਿਆਂ ਨੂੰ, ਸਰੀਰ ਮੋੜੋ, ਫਿਰਦਾ ਨਹੀਂ, ਅੰਗ ਨਹੀਂ ਫਿਰਦਾ, ਸੱਟ ਨਹੀਂ ਲੱਗਦੀ। ਬੜੀ ਕੰਮ ਦੀ ਚੀਜ਼ ਆ ਇਹ। ਜਿੰਨੇ ਤੁਸੀਂ ਜ਼ਿਆਦੇ ਮੁੜਦੇ ਹੋਗੇ ਨਾ, ਉਨੀ ਕਬੱਡੀ ਵਧੀਆ ਪਾਓਗੇ। ਜਿੰਨੇ ਜ਼ਿਆਦੇ ਮੁੜਦੇ ਹੋਗੇ, ਉਨਾ ਵਧੀਆ ਰੇਡਰ ਦੇ ਥੱਲੇ ਜਾਓਗੇ, ਜੱਫਾ ਵਧੀਆ ਪਾਓਗੇ, ਠੀਕ ਆ? ਜਦੋਂ ਤੁਹਾਡਾ ਸਰੀਰ ਹੀ ਨਹੀਂ ਮੁੜਦਾ ਯਾਰ, ਕੀ ਕਰੋਗੇ? ਨਾ ਤੁਹਾਡੇ ਤੋਂ ਅੱਗੇ ਖਲੋਤਾ ਜਾਣਾ, ਨਾ ਤੁਹਾਡੇ ਤੋਂ ਕਬੱਡੀ ਪੈਣੀ ਆ।
ਚੱਲ
ਇਹਦਾ ਫਾਇਦਾ ਹੀ ਇਹ ਆ। ਮੱਖਣ ਨੂੰ ਵੇਖਿਆ ਕਰੋ, ਮੱਖਣ ਸੰਧੂ ਨੂੰ ਵੇਖਿਓ ਕਿੱਦਾਂ ਲਾਉਂਦਾ ਐਕਸਰਸਾਈਜ਼ਾਂ ਉਹ। ਵੇਖੀਆਂ ਨੇ? ਐ ਕੱਲਾ ਕੱਲਾ ਸਰੀਰ ਮੋੜ ਦਿੰਦਾ ਉਹ, ਅੰਗ ਕੱਲਾ ਕੱਲਾ ਮੋੜ ਦਿੰਦਾ, ਕੱਲਾ ਕੱਲਾ।
ਲਾ ਦੇ।
ਇਹਦਾ ਬੜੀ ਇਹ ਲਾਉਣੀ ਬਹੁਤ ਜ਼ਰੂਰੀ ਆ। ਮੰਗੀ ਇਹਦੀ ਬਣਤਰ ਜੀ ਕਿੱਡੀ ਘੈਂਟ ਆ ਨਾ,
ਹਾਂਜੀ,
ਜੇ ਇਹ ਟਿਕਿਆ ਰਿਹਾ ਵਧੀਆ ਬਣ ਜਾਣਾ ਆ।
ਕਿਹੜਾ ਮੁੰਡਾ ਆ ਬਿਜਲਾ
ਤੈਨੂੰ ਮੈਂ ਬੰਦਾ ਦੱਸ ਦੂੰ ਵੀ ਇਹ ਬਣੂਗਾ ਹੀ।
ਆ ਬਣੂ ਜ਼ਿਆਦਾ।
ਇੱਕ ਮੁੰਡਾ ਬੜਾ ਵਧੀਆ ਉਹਦਾ ਮਿਸ਼ਾ ਦਾ, ਪਤਲਾ ਆ, ਬੜਾ ਵਧੀਆ ਲਚਕਲੇ ਦਾ ਦੂ ਬੜੇ। ਕਾਲਾ ਆਇਆ ਨਿਗਾ ਆਇਆ,
ਕਾਲਾ ਆ ਬੀਮ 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 ਆਂਦਾ।
ਪਤਲਾ ਆਇਆ।
ਭੀਮ ਆ, ਉਹ ਬੜਾ, ਉਹ ਤੇ ਬੜੇ ਟਾਈਮ ਦਾ ਆਉਂਦਾ ਏ, ਉਹ ਤੇ ਬੜਾ ਕੁਛ
ਆਹੋ, ਪਤਾ ਨਹੀਂ ਮੈਨੂੰ।
ਕਾਲੀ ਨਿੱਕਰ ਪਾਉਂਦਾ ਹੁੰਦਾ ਵੇ।
ਸਿੱਖ ਗਿਆ ਏ।
ਚਲੋ ਧਿਆਨ ਨਹੀਂ ਓਏ, ਤੁਸੀਂ ਕੋਈ ਨਹੀਂ ਲਾਉਂਦੇ।
ਆ ਉਹ ਤੇ ਬੜਾ ਕੁਛ ਸਿੱਖ ਗਿਆ ਏ ਉਹ ਤੇ।
ਕੋਈ ਸਾਹਿਬ ਗੱਲਾਂ ਚ ਬੰਦ ਕਰੋ, ਮੈਨੂੰ ਐਕਸਰਸਾਈਜ਼ ਕਰ ਲੈਣ ਦਿਓ।
ਚਲੋ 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 ਚਲੋ।
ਜਦ ਐ ਘੁਮਾ ਪੂਰਾ।
ਉਹ ਲਵਾਉਣ ਦਿਆ ਨਾਲ ਗੱਲਾਂ ਸੀ, ਤੁਹਾਨੂੰ ਉਹ ਕਿਤੇ ਖਿਲਾਰਤਾ ਨੇ।
ਨਹੀਂ ਬਾਅਦ ਧਿਆਨ ਧਿਆਨ ਮੁੰਡਾ ਦਾ ਉੱਧਰ ਚੱਲ ਜਾਂਦਾ ਨਾ।
ਹੈਂ, ਨਹੀਂ ਜਾਂਦਾ ਧਿਆਨ, ਤੁਸੀਂ ਐਕਸਰਸਾਈਜ਼ਾਂ ਲਾਓ।
ਉਹਦਾ ਆ ਬਣਾਉਂਦਾ।
ਹਾਂ, ਫਿਰ ਮੈਂ ਕੰਨ ਰੱਖਣੇ ਇੱਧਰ, ਕੰਨ ਮੇਰੇ ਵੱਲ।
ਇਹ ਇਹਦਾ ਹੀ ਜਾਂਦਾ।
ਉਹ ਸਭ ਪਹਿਲਾਂ ਹੀ ਹੁੰਦਾ।
ਚੱਲ ਚੱਲ ਲਾ।
ਕੰਨ ਮੇਰੇ ਵੱਲ ਰੱਖੋ।
ਕੋਈ ਨਾ ਗੱਲਾਂ ਕੰਮ ਦੀਆਂ ਦੱਸਿਆ ਕਰੋ ਉਹਨਾਂ ਨੂੰ। ਇਹ ਚ ਹੱਸਣ ਵਾਲੀ ਕਿਹੜੀ ਗੱਲ ਦੱਸ ਮੈਨੂੰ? ਹਾਂ, ਕੀ ਹੱਸਣ ਵਾਲੀ ਗੱਲ ਇਹ ਚ?
ਕੰਮ ਦੀਆਂ ਗੱਲਾਂ ਪੁੱਤ, ਮੇਰੀ ਗੱਲ ਸੁਣੋ,
ਹਾਂ,
ਹਾਂ, ਵੀਹ ਵੀਹ ਲਾਉਣੇ ਤੇਜ਼, ਚਾਰ ਜ਼ਿਆਦਾ ਥੱਲੇ ਨਹੀਂ ਹੁੰਦਾ ਕੋਈ।
ਬਿੱਲਾ ਥੱਲੇ ਜਾਇਆ ਕਰ ਐਦਾਂ, ਹੋਰ ਥੱਲੇ ਆ, ਜਾ ਜਾ।
ਜਿੱਦਾਂ ਮੇਨ ਗੱਲ ਇੱਕ ਇੱਕ ਯਾਦ ਰੱਖਿਓ, ਗੁਰੂ ਰਾਮਦਾਸ ਨੇ ਸਮਾਂ ਦਿੱਤਾ ਏ, ਮਿਹਨਤ ਕਰਨ ਦਾ ਜੇ ਤਗੜੇ ਹੋ ਖੇਡ ਲੋਗੇ ਹਨਾ। ਕਈ ਬੰਦੇ ਇਹੋ ਜਿਹੇ ਵੀ ਹੈਗੇ ਵਿਚਾਰੇ ਕਬੱਡੀ ਖੇਡਣਾ ਚਾਹੁੰਦੇ, ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ।
ਚਲੋ ਤੇਜ਼ ਲਾਉਣੀ, ਤੇਜ਼ ਪੂਰੀ।
ਠੀਕ ਆ, ਉਹਨਾਂ ਨੂੰ ਸਮਾਂ ਹੀ ਨਹੀਂ ਹੈਗਾ ਉਹਨਾਂ ਕੋਲ ਵਿਚਾਰਿਆਂ ਕੋਲ। ਤੇ ਜੇ ਆਪਾਂ ਨੂੰ ਘਰ ਘਰ ਦੇ ਵੀ ਟਾਈਮ ਦੇਣ ਦੇ ਤੁਹਾਨੂੰ, ਤਾਂ ਇੱਥੇ ਆ ਕੇ ਮਿਹਨਤ ਕਰੋ, ਖਿੱਚ ਕੇ ਲਾਓ, ਡਾਈਟ ਚੰਗੀ ਖੁਰਾਕ ਤੁਹਾਨੂੰ ਘਰ ਦੇ ਦੇਣ ਦਾ। ਤੇ ਜੇ ਹੁਣ ਵੀ ਨਾ ਤੁਸੀਂ ਪਲੇਅਰ ਬਣੇ ਤੇ ਫੇਰ ਮਾੜੀ ਗੱਲ ਆ। ਬਾਕੀ ਮਿਹਨਤ ਕਰਨ ਵਾਲਾ ਬੰਦਾ ਕਾਮਯਾਬ ਹੁੰਦਾ ਹੀ ਹੁੰਦਾ ਯਾਰ, ਗੁਰੂ ਰਾਮਦਾਸ ਸੁਣਦਾ ਹੀ ਸੁਣਦਾ।
ਸਹੀ ਗੱਲ, ਸਹੀ ਗੱਲ।
ਉਹ ਠੀਕ ਆ,
ਮੌਕਾ
ਐਕਸਰਸਾਈਜ਼ ਲਾਈ ਜਾਓ। ਤੁਹਾਨੂੰ ਗੱਲ ਸੁਣਾਉਣਾ, ਕੋਈ ਨਾ ਬੰਦਾ ਸੀ ਤੇ ਉਹਨੇ ਨਾ ਬੜਾ ਨਾਂ ਜਪਿਆ ਕਰਨਾ ਗੁਰੂ ਰਾਮਦਾਸ ਦਾ। ਐਦਾਂ ਪੈਲੀ ਵਾਹੁੰਦਿਆਂ ਉਹਨੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਰਦੇ ਰਿਹਾ ਕਰਨਾ। ਇੱਕ ਦਿਨ
ਤੋਲਾ ਲਾ, ਕੀ ਗੱਲ ਹੈ, ਟਾਇਰ ਹੋ ਗਏ।
ਇੱਕ ਦਿਨ ਗੁਰੂ ਰਾਮਦਾਸ
ਪਟਾਕੇ ਹਰੇ ਨੇ
ਮਨ ਚ ਆਇਆ ਵੀ ਵੀ ਕਿਉਂ ਨਾ ਹੋਵੇ ਵੀ ਬੰਦਾ ਇੰਨੀ
ਇੱਥੋਂ ਪਟਾਕੇ ਨਿਕਲੇ ਫਿਰ ਸਹੀ ਲੱਗਣੀ ਹੈ। ਉਹਦੀ ਤੂੰ ਇੱਥੇ ਘੁਮਾ ਕੇ ਲਿਆ।
ਵੀ ਬੰਦਾ ਇੰਨੀ ਮਿਹਨਤ ਕਰਦਾ ਏ, ਕਿਉਂ ਨਾ ਵੀ ਇਹ ਬੰਦੇ ਨੂੰ ਮਿਲਿਆ ਜਾਵੇ ਤੇ ਇਹਦੀ ਸੁਣੀ ਜਾਵੇ।
ਉਹ ਤਾਂ ਸਹੀ ਲਾਓ, ਚੱਪਲਾਂ ਲਾਓ
ਐਦਾਂ ਗੁਰੂ ਰਾਮਦਾਸ ਉਹ ਉਹ ਹਲ ਵਾਹੁੰਦਾ ਤੇ ਗੁਰੂ ਰਾਮਦਾਸ ਲੰਘਣ ਦਾ, ਤੇ ਉਹਨਾਂ ਆਖਿਆ ਵੀ ਭਗਤਾ ਪਾਣੀ ਪਿਆ।
ਅੰਦਰ
ਤੇ ਉਹਨਾਂ ਗੁਰੂ ਰਾਮਦਾਸ ਨੂੰ ਪਾਣੀ ਪਿਆ, ਨੇ ਹਲ ਵਾਹੁੰਦਿਆਂ ਬੰਦੇ ਨੇ।
ਜਦੇ ਉੱਤੋਂ ਲਿਆ
ਤੇ ਗੁਰੂ ਰਾਮਦਾਸ ਜਾਂਦਿਆਂ ਜਾਂਦਿਆਂ ਕਹਿ ਗਏ ਵੀ ਚੌਵੀਆਂ ਘੰਟਿਆਂ 'ਚ ਨਾ ਇੱਕ ਬੋਲ ਪੂਰਾ ਹੋਣਾ, ਧਿਆਨ ਨਾਲ ਸੁਣੀ ਜਾਓ, ਐਕਸਰਸਾਈਜ਼ ਲਾਈ ਜਾਓ, ਵੀ ਤੇਰਾ ਤੇਰੀ ਜਿਹੜੀ ਅੱਜ ਇੱਕ ਬੋਲ ਪੂਰਾ ਹੋਣਾ ਹੀ ਚੌਵੀਆਂ ਘੰਟਿਆਂ 'ਚ।
ਲੱਤਾਂ ਖੋਲ।
ਉਹਨੇ ਕੀ ਕੀਤਾ, ਉਹ ਆਪਣੇ ਵਰਗਾ ਮੂਰਖ ਹੀ, ਉਹਦੇ ਕੋਲ ਭਾਂਡੇ ਉਹਨੇ ਲੈ ਆਂਦੇ ਪਿੱਤਲ ਦੇ ਤੇ ਰੱਖ ਲਏ, ਤੇ ਉਹ ਕਰੀ ਜਾਵੇ ਸੋਨੇ ਦੇ ਹੋ ਜਾਓ, ਸੋਨੇ ਦੇ ਹੋ ਜਾਓ। ਗੱਲ ਮਿਹਨਤ ਦੀ ਦੱਸਣ ਲੱਗਾ, ਸੁਣੀ ਜਾਇਓ, ਇਹਦੀ ਗੱਲ ਤੁਹਾਨੂੰ ਬਾਅਦ ਚ ਦੱਸੂਗਾ, ਇਹਦਾ ਇਹਦਾ ਕਹਿਣ ਦਾ ਮਤਲਬ ਕੀ ਆ।
ਨਾਲ ਸੁਣੀ ਜਾ, ਲਾਲ ਲਾਈ ਜਾ।
ਪਹਿਲਾਂ ਵੀ ਦੱਸੀ ਆ ਨਾ।
ਹਾਂ, ਉਹਨੇ ਆਖਿਆ ਸੋਨੇ ਦੇ ਹੋ ਜਾਓ, ਸੋਨੇ ਦੇ ਹੋ ਜਾਓ। ਉਹ ਸਵੇਰ ਤੋਂ ਲੱਗਾ ਆਖੀ ਜਾਵੇ ਸੋਨੇ ਦੇ ਹੋ ਜਾਓ, ਸੋਨੇ ਦੇ ਹੋ ਜਾਓ, ਤੇ ਅੱਕ ਗਿਆ, ਅੱਕ ਗਿਆ।
ਚੱਲ ਜਾ, ਲੱਤਾਂ ਖੋਲ,
ਜਦੋਂ ਲਾਸਟ ਸਮਾਂ ਆਇਆ, ਜਦੋਂ ਮਹਾਰਾਜ ਨੇ ਸੁਣਨੀ ਸੀ, ਉਹਦੇ ਮੂੰਹੋਂ ਨਿਕਲ ਗਿਆ, ਕਹਿੰਦਾ ਜੇ ਸੋਨੇ ਦੇ ਨਹੀਂ ਹੋਣਾ ਤੇ ਲੋਹੇ ਦੇ ਹੀ ਹੋ ਜਾਓ। ਉਹ ਲੋਹੇ ਦੇ ਹੋ ਗਏ। ਠੀਕ ਆ, ਗੱਲ ਇਹ ਆ ਵੀ ਮਿਹਨਤ ਕਰੀ ਜਾਓ, ਰੱਬ ਦਾ ਨਾਮ ਲਈ ਜਾਓ, ਇੱਕ ਦਿਨ ਸਮਾਂ ਆਉਣਾ ਹੀ ਆਉਣਾ, ਲਾਈਨ 'ਚ ਲੱਗੇ ਆਪਾਂ।
ਬੰਦਾ ਲੱਤਾਂ ਖੋਲ।
ਉਹ ਠੀਕ ਆ।
ਮੱਗੇ ਆ ਕਰਾਈ ਬਾਹਰ ਇਹ ਬੋਡਿਆਂ ਥੱਲੇ ਹੱਥ ਲਾਉਣਾ।
ਜਾਂ ਭਲਾ ਤੇ ਲਈ।
ਨਹੀਂ, ਆ ਜਿਹੜੀ ਸਾਈਡ ਵਾਲੀ, ਪੈਰ ਵਾਲੀ ਥੋੜੀ ਲਈ।
ਕਿੱਦਾਂ?
ਚਲੋ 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 ਚਲੋ, ਜਿੱਦਾਂ ਲਵਾਉਂਦਿਆ ਲਾਓ।
ਯਾਰ ਆਏ ਯਾਰ ਐਂ ਕਰਕੇ।
ਇਹਦੇ ਲਾਲੀ ਪੁੱਛ
ਕਰ ਲਾ, ਬੰਦ ਕਰ ਲਾ ਤੂੰ ਲਾ।
ਇਹ ਲਾਲੀ ਆ।